ਕਿਸੇ ਦਾ ਪਰਸਨਲ, ਕਿਸੇ ਦੇ ਪਲਾਟ ਦੇ ਵਿੱਚ ਮਿੱਟੀ ਚੱਕ ਕੇ ਸਰਕਾਰੀ ਸੁੱਟਣੀ, ਉਹ ਗਲਤ ਹੈ, ਕਾਰਵਾਈ ਬਣਦੀ ਹੈ। ਕਿੰਨੀ ਕੁ ਵੇਚੀ ਆ, ਹੁਣ ਇਹ ਦੱਸ ਸਕਦੇ ਆ ਪਲਾਟ ਵਾਲੇ ਜਾਂ ਇਹ ਦੱਸਣਗੇ। ਲਿਆ ਕੇ ਇੱਥੇ ਸੁੱਟਦੇ ਆ, ਇੱਥੋਂ ਮੁੜ ਕੇ ਰੇਹੜਿਆਂ ਦੇ ਵਿੱਚ ਜਾਂ ਟਰਾਲੀਆਂ ਵਿੱਚ ਮਿੱਟੀ ਜਾਂਦੀ ਹੈ। ਪਤਾ ਨਹੀਂ ਕਿਹਦੇ ਕਿਹਦੇ ਘਰ ਸੁੱਟਦੇ ਪਏ ਆ।
ਇਹ ਤਿੰਨ ਬਣੇ ਆ ਖੂਹ। ਇਹ ਗੌਰਮੈਂਟ ਵੱਲੋਂ ਸਰਪੰਚ ਸਾਹਿਬ ਨੇ ਗ੍ਰਾਂਟ ਲਿਆ ਕੇ ਸਾਰੇ ਕੰਮ ਕਰਵਾ ਰਿਹਾ। ਇਹ ਬੰਦੇ ਏਡੇ ਬੇਵਕੂਫ ਆ, ਇਹ ਆ ਕੇ ਰੋਕਦੇ ਆ ਸਮਾਂ ਕੰਮ ਬਣਦੇ ਆ।
ਆਏ ਨੇ। ਸਰ, ਕੀ ਹੈ ਮਾਮਲਾ ਜਿਹੜਾ ਅੱਜ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਸਾਡੇ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਹੋਏ ਆ ਪੰਚਾਇਤ ਦੇ, ਉਦੋਂ ਤੋਂ ਹੀ ਇੱਕ ਡਿਸਪਿਊਟ ਚੱਲਦਾ ਪਿਆ। ਜਿਹੜੇ ਉੱਥੇ ਪੰਚ ਔਰ ਸਰਪੰਚ ਬਣੇ ਹੈਗੇ ਆ, ਉਹਨਾਂ ਨੇ ਪਹਿਲਾਂ ਸਰਕਾਰੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਆ। ਉਹ ਕਬਜ਼ੇ ਦੀਆਂ ਕਾਪੀਆਂ ਜਿਹੜੀਆਂ ਹੈਗੀਆਂ, ਉਹ ਸਾਰੀਆਂ ਮੇਰੇ ਕੋਲ ਹੈਗੀਆਂ, ਇੱਥੇ ਰਿਕਾਰਡ ਦੇ ਵਿੱਚ ਆ ਸਾਰੀਆਂ। ਉਹ ਦਫ਼ਤਰ ਤੋਂ ਮੈਂ ਸਾਰੀਆਂ ਪ੍ਰਾਪਤ ਕੀਤੀਆਂ ਹੈਗੀਆਂ, ਸਰਟੀਫਾਈਡ ਕਾਪੀਆਂ ਮੇਰੇ ਕੋਲ। ਇੱਕ ਬੰਦੇ ਨੇ ਦੂਸਰੇ ਨੇ ਕਬਜ਼ਾ ਕੀਤਾ, ਉਹ 'ਤੇ FIR ਦਰਜ ਹੋਈ ਆ ਸਦਰ ਥਾਣੇ ਦੇ ਵਿੱਚ। ਲੇਕਿਨ ਕਾਨੂੰਨ ਦੇ ਅਨੁਸਾਰ ਉਹ ਇਲੈਕਸ਼ਨ ਨਹੀਂ ਸੀ ਲੜ ਸਕਦੇ, ਲੇਕਿਨ ਉਹਨਾਂ ਨੇ ਇਲੈਕਸ਼ਨ ਲੜਿਆ। ਉਹਨਾਂ ਨੇ ਕਹਿ ਦਿੱਤਾ ਜੀ, ਜਿਹੜਾ ਉਹਨਾਂ ਨੇ NOC ਜਾਰੀ ਕਰਾਈ ਹੈਗੀ ਆ BDO ਦਫ਼ਤਰ ਤੋਂ, ਉਹਦੇ ਉੱਤੇ ਉਹਨਾਂ ਨੇ ਲਿਖਿਆ ਵੀ ਅਸੀਂ ਕੋਈ ਕਿਤੇ ਕਬਜ਼ਾ ਨਹੀਂ ਕੀਤਾ ਹੈ। ਇਸ ਸੰਬੰਧ ਵਿੱਚ ਮੈਂ ਰਿਟਰਨਿੰਗ ਅਫਸਰ ਨੂੰ ਲਿਖ ਕੇ ਦਿੱਤਾ ਜਾ ਕੇ ਵੀ ਇਹਨਾਂ ਬੰਦਿਆਂ ਨੇ ਕਬਜ਼ਾ ਕੀਤਾ ਹੈ, ਇਹਨਾਂ ਦੇ ਜਿਹੜੇ ਪੇਪਰ ਰੱਦ ਕੀਤੇ ਜਾਣ। ਰਿਟਰਨਿੰਗ ਅਫਸਰ ਨੇ ਜਦੋਂ ਪੇਪਰ ਪੜ੍ਹੇ ਆ, ਉਹਨੇ ਕਹਿ ਦਿੱਤਾ ਜੀ ਇਹਨਾਂ ਨੂੰ BDO ਦਫ਼ਤਰ ਤੋਂ NOC ਜਾਰੀ ਹੋ ਗਈ ਆ, ਇਹਦੇ ਪੇਪਰ ਮੈਂ ਖਾਰਜ ਨਹੀਂ ਕਰ ਸਕਦਾ, ਇਹ ਜਿਹੜੀ ਅਗਲੀ ਕਾਰਵਾਈ ਆ ਤੁਸੀਂ ਅੱਗੇ ਅੱਗੇ SDM ਸਾਹਿਬ ਨਾਲ ਕਰ ਸਕਦੇ ਆ। ਉਹਦੇ ਵਾਸਤੇ ਮੈਂ 7/11/2024 ਨੂੰ SDM ਦਫ਼ਤਰ, BDO ਦਫ਼ਤਰ, DDPO office, ਮੈਂ ਸਾਰੇ ਪਾਸੇ ਲੈਟਰ ਕੱਢ ਦਿੱਤੇ ਵੀ ਇਹਨਾਂ ਬੰਦਿਆਂ ਨੇ ਕਬਜ਼ਾ ਕੀਤਾ ਹੈ ਤੇ ਇਹ ਜਿਹੜੇ ਇਲੈਕਸ਼ਨ ਲੜ ਕੇ ਵੀ ਜਿਹੜੇ ਇਹ ਜਿੱਤ ਗਏ ਹੈਗੇ ਆ, ਇਹਨਾਂ ਦੀ ਜਿਹੜੇ ਸਰਪੰਚੀ ਜਿਹੜੀ ਆ, ਉਹ ਪੰਚਾਇਤ ਜਿਹੜੀ ਖਾਰਜ ਕੀਤੀ ਜਾਵੇ। ਲੇਕਿਨ ਉੱਥੇ ਕੋਈ ਸੁਣਵਾਈ ਨਹੀਂ ਹੋਈ। ਕਾਫੀ ਚਿਰ ਮੈਨੂੰ ਫਿਰਦਾ ਰਿਹਾ। ਇਹਦੇ ਵਾਸਤੇ ਮੈਂ ਚੀਫ ਮਿਨਿਸਟਰ ਭਗਵੰਤ ਮਾਨ ਜੀ ਨੂੰ ਵੀ ਚਿੱਠੀਆਂ ਭੇਜੀਆਂ, ਪੰਚਾਇਤ ਸੈਕਟਰੀ ਨੂੰ ਚਿੱਠੀਆਂ ਭੇਜੀਆਂ ਤੇ ਡਾਇਰੈਕਟਰ ਸਾਹਿਬ ਦੀ ਚਿੱਠੀ ਆਈ ਪਈ ਆ। ਉਹਨਾਂ ਨੇ ਕਿਹਾ ਵੀ ਇਹਨਾਂ ਦਾ ਮਸਲਾ ਜਿਹੜਾ ਹੱਲ ਕੀਤਾ ਜਾਵੇ। ਲੇਕਿਨ DDPO ਦਫ਼ਤਰ ਦੇ ਵਿੱਚ ਉਹ ਸਾਰਾ ਕੁਝ ਰੋਕ ਕੇ ਬੈਠੇ ਹੈਗੇ ਆ, ਉੱਥੇ ਕੋਈ ਕਾਰਵਾਈ ਅੱਗੇ ਚੱਲੀ ਨਹੀਂ। ਉੱਥੇ ਕਿਹੜਾ ਸਿਆਸੀ ਇਹਨਾਂ ਦੇ ਉੱਤੇ ਦਬਾਅ ਹੈਗਾ, ਇਹਦੇ ਬਾਰੇ ਮੈਂ ਕੋਈ ਜ਼ਿਆਦਾ ਨਹੀਂ ਕਹਿ ਸਕਦਾ ਕਿ ਉਹ ਕਿਉਂ ਰੋਕ ਕੇ ਬੈਠੇ ਆ ਉੱਥੇ। DDPO ਦਫ਼ਤਰ ਦੇ ਵਿੱਚ ਜਿਹੜਾ BDO ਦਫ਼ਤਰ ਨੇ ਇੱਕ ਚਿੱਠੀ ਕੱਢੀ ਆ DDO ਦਫ਼ਤਰ ਨੂੰ, ਇਹਨਾਂ ਨੇ ਕਿਹਾ ਵੀ ਇਹ ਬੰਦਿਆਂ ਨੇ ਜਿਹੜੀ ਅਸੀਂ ਇੱਥੇ ਇਨਕੁਆਇਰੀ ਕੀਤੀ ਆ, ਉਹਦੇ ਉੱਤੇ ਇਹ ਵਾਕਈ ਇਹਨਾਂ ਨੇ ਕਬਜ਼ਾ ਕੀਤਾ ਆ ਤੇ ਇਹਨਾਂ ਨੂੰ ਧਾਰਾ 20 ਦੀ ਤਹਿਤ ਇਹ ਸਰਪੰਚੀ ਤੋਂ ਔਰ ਪੰਚੀ ਤੋਂ ਲਾਹਿਆ ਜਾਵੇ। ਇਹ ਸਿਫਾਰਿਸ਼ ਕੀਤੀ ਹੈ DDPO ਸਾਹਿਬ ਨੂੰ। ਲੇਕਿਨ ਉਹਦੇ ਬਾਵਜੂਦ ਵੀ DDPO ਸਾਹਿਬ ਨੇ, ਇਹ ਚਿੱਠੀ ਹੈਗੀ ਆ 15/4/2025 ਦੀ, ਅੱਜ 12ਵਾਂ ਮਹੀਨਾ ਚੱਲ ਪਿਆ, 8 ਮਹੀਨੇ ਹੋ ਗਏ, ਉਹ ਚਿੱਠੀ ਉੱਥੇ ਦੀ ਉੱਦਾਂ ਹੀ ਪਈ ਹੈਗੀ ਆ।
ਜਿਨ੍ਹਾਂ ਬੰਦਿਆਂ ਨੇ ਕਬਜ਼ਾ ਕੀਤਾ ਸੀ, ਉਹਨਾਂ ਤੇ ਕੇਸ ਚੱਲ ਪਏ।
ਠੀਕ ਹੈ ਜੀ।
ਲੇਕਿਨ ਜਿਹੜੇ ਇੱਕ ਬੰਦਾ ਜਿਹੜਾ ਪੰਚ ਹੈ, ਜਿਹਨੇ ਛੱਪੜ ਦੇ ਉੱਤੇ ਕਬਜ਼ਾ ਕੀਤਾ ਹੈ, ਉੱਤੇ ਨਾ ਕੋਈ ਕੇਸ ਚੱਲਿਆ, ਨਾ ਕੋਈ ਉੱਤੇ ਕਾਰਵਾਈ ਹੋਈ ਆ। ਉਹ ਬੜਾ ਸੋਹਣਾ ਪੰਚ ਬਣ ਕੇ ਤੁਰਿਆ ਫਿਰਦਾ ਹੈਗਾ, ਉਹਨੂੰ ਕੋਈ ਡਰ ਨਹੀਂ ਆ। ਉਹ ਆਲਰੇਡੀ ਸਭ ਕੁਝ ਚੱਲ ਰਿਹਾ, ਉਹਦਾ ਠੀਕ ਚੱਲ ਰਿਹਾ। ਲੇਕਿਨ ਕੱਲ੍ਹ ਪਰਸੋਂ ਦੀ ਗੱਲ ਹੈਗੀ ਆ, ਆਪਣੇ ਤਕਰੀਬਨ ਇੱਕ ਹਫ਼ਤੇ ਦੀ ਗੱਲ ਹੈਗੀ ਆ, ਬਈ ਪਿੰਡ ਦੇ ਵਿੱਚ ਇੱਕ ਛੱਪੜ ਆ। ਛੱਪੜ ਦੇ ਆਲੇ ਦੁਆਲੇ ਪਹਿਲੇ ਸਰਪੰਚ ਨੇ ਕਾਫੀ ਦਰਖਤ ਲਾਏ ਸੀਗੇ। ਉਹਦੇ ਕਹਿਣੀ ਇਹ ਗੱਲ ਹੈਗੀ ਆ ਵੀ ਮੈਂ 25 ਤੋਂ 30 ਦਰਖਤ ਜਿਹੜੇ ਸੀ, ਮੈਂ ਇੱਕ ਸਾਈਡ ਦੇ ਉੱਤੇ ਲਾਏ ਸੀ, ਬਾਕੀ ਜਿਹੜੇ ਹੈਗੇ ਆ ਉਹ ਮੈਂ ਦਰਖਤ ਦੂਜੇ ਪਾਸੇ, ਸਾਰੇ ਪਾਸੇ ਘੁਮਾਏ ਸੀਗੇ। ਇਹਨਾਂ ਨੇ ਕੀ ਕੀਤਾ ਹੈਗਾ, ਹੁਣ ਉਹ ਸਾਰੇ ਦਰਖਤ ਵੱਢ ਦਿੱਤੇ ਆ। ਉਹਨਾਂ ਦੀ ਗਿਣਤੀ 30 ਤੋਂ 40 ਦੇ ਵਿੱਚ ਹੋ ਸਕਦੀ ਆ। ਇਹਨੇ ਦਰਖਤ ਵੱਢ ਕੇ ਉਹ ਮੈਂ ਉਹਦੀ ਜਿਹੜੀ ਆ ਸ਼ਿਕਾਇਤ ਜਿਹੜੀ ਆ ਉਹ DDPO ਦਫ਼ਤਰ ਔਰ BDO ਦਫ਼ਤਰ ਮੈਂ ਭੇਜੀ ਹੈਗੀ ਵੀ ਇਹਨਾਂ ਨੇ ਜਿਹੜੇ ਪੰਚਾਇਤ ਨੇ ਉਹ ਦਰਖਤ ਵੱਢ ਲਿਆ।
ਇਹਦੀ ਕੋਈ ਸ਼ਿਕਾਇਤ ਵਨ ਵਿਭਾਗ ਨੂੰ ਹੋਈ ਆ?
ਨਹੀਂ, ਪਹਿਲਾਂ ਮੈਂ ਉੱਧਰ BDO ਦਫ਼ਤਰ 'ਚ ਕੀਤੀ ਹੈਗੀ ਆ ਵੀ ਪੰਚਾਇਤ ਦੇ ਰਾਹੀਂ ਇਹ ਸਾਰਾ ਪੰਚਾਇਤ ਨੇ ਕੀਤਾ, ਪੰਚਾਇਤ ਨੂੰ ਪੁੱਛਿਆ ਜਾਵੇ ਕਿ ਇਹਨਾਂ ਨੇ ਪਰਮਿਸ਼ਨ ਲਈ ਆ ਜਾਂ ਨਹੀਂ ਲਈ। ਜੇ ਨਹੀਂ ਪਰਮਿਸ਼ਨ ਲਈ ਤਾਂ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਹੈ ਇੱਕ ਛੱਪੜ ਸੀ ਜਿਹਦੇ ਆਲੇ ਦੁਆਲੇ ਰੁੱਖ ਸੀ ਜਿਹੜੇ ਕੱਟ ਲਏ ਗਏ।
ਜਿਹੜੇ ਕੱਟ ਲਏ ਗਏ।
ਜਿਹੜਾ ਉਹ ਛੱਪੜ ਆ, ਉਹ ਹਲੇ ਵੀ ਉੱਥੇ ਅਵੇਲੇਬਲ ਹੈਗਾ?
ਛੱਪੜ ਦੇ ਵਿੱਚੋਂ ਇਹਨਾਂ ਨੇ ਮਿੱਟੀ ਕੱਢ ਕੱਢ ਕੇ ਲੋਕਾਂ ਦੇ ਪਲਾਟਾਂ ਦੇ ਵਿੱਚ ਸੁੱਟ ਦਿੱਤੀ ਹੈ। ਮੈਨੂੰ ਨਹੀਂ ਪਤਾ ਵੀ ਇਹ ਵੇਚਦੇ ਪਏ ਆ ਜਾਂ ਇਹਨਾਂ ਨੇ ਉਹ ਇਹ ਕਿਸ ਹਿਸਾਬ ਨਾਲ ਕੱਢ ਕੇ ਇਹਨਾਂ ਨੇ ਭੇਜੀ ਹੈਗੀ ਆ। ਆਲੇ ਦੁਆਲੇ ਪਲਾਟਾਂ ਦੇ ਵਿੱਚ ਮੇਰੇ ਕੋਲ ਸਾਰੀਆਂ ਵੀਡੀਓ ਬਣੀਆਂ ਪਈਆਂ, ਮੈਂ ਤੁਹਾਨੂੰ ਦਿਖਾ ਸਕਦਾ। ਇਹਨਾਂ ਨੇ ਕਾਫੀ ਮਿੱਟੀ ਜਿਹੜੀ ਆ ਲੋਕਾਂ ਦੇ ਪਲਾਟਾਂ ਦੇ ਵਿੱਚ ਸੁੱਟੀ ਹੈਗੀ ਆ। ਉਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਉਹ ਮਿੱਟੀ ਉੱਥੇ ਕਿੱਦਾਂ ਸੁੱਟੀ ਗਈ ਆ, ਮੁੱਲ ਵੇਚੀ ਆ ਜਾਂ ਭਾਈਬੰਦੀ ਨਾਲ ਕਿਤੇ ਸੁੱਟੀ ਆ। ਉਹ ਜਿਹੜਾ ਛੱਪੜ ਹੈਗਾ, ਉਹ ਤਕਰੀਬਨ 12 ਤੋਂ 15 ਫੁੱਟ ਤੱਕ ਥੱਲੇ ਡੂੰਘਾ ਪੱਟ ਦਿੱਤਾ। ਮਾਈਨਿੰਗ ਤੋਂ ਪਰਮਿਸ਼ਨ ਲਈ? ਜੇ ਨਹੀਂ ਲਈ ਤਾਂ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਕਰਕੇ ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਹੈ, ਮੈਂ ਕਿਹਾ ਪ੍ਰੈਸ ਦੇ ਰਾਹੀਂ ਜਿਹੜਾ ਉਹ ਮੇਰਾ ਜਿਹੜੀ ਮੇਰੀ ਆਵਾਜ਼ ਹੈਗੀ ਆ, ਉਹ ਪਹੁੰਚੀ ਜਾਏ ਲੋਕਾਂ ਤੱਕ ਔਰ ਇਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਹੁਣ ਤੁਹਾਡਾ ਮਸਲਾ ਹੈਗਾ ਕਿ ਜਿਹੜੇ ਰੁੱਖ ਕੱਟੇ ਗਏ ਆ, ਪਲੱਸ ਜਿਹੜਾ ਉੱਥੋਂ ਮਿੱਟੀ ਚੱਕ ਕੇ ਉਹਦੀ ਮਾਈਨਿੰਗ ਕੀਤੀ ਗਈ ਆ, ਉਹਦੇ ਖਿਲਾਫ ਤੁਸੀਂ ਇਹ ਪ੍ਰੈਸ ਕਾਨਫਰੰਸ ਕਰਕੇ ਤੁਸੀਂ ਉਹਨਾਂ ਦੇ ਤੋਂ ਮੰਗ ਕਰ ਰਹੇ ਹੋ ਕਿ ਸਾਨੂੰ ਜਾਣਕਾਰੀ ਦਿੱਤੀ ਜਾਵੇ।
ਹਾਂਜੀ। ਸਾਨੂੰ ਜਾਣਕਾਰੀ ਦਿੱਤੀ ਜਾਵੇ। ਅਗਰ ਇਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ ਤੇ ਇਹਨਾਂ ਦੇ ਖਿਲਾਫ, ਪੰਚਾਇਤ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਕਿੰਨੀ ਕੁ ਮਿੱਟੀ ਚੱਕ ਹੋਈ ਹੈ?
ਮਿੱਟੀ 12 ਤੋਂ 15 ਫੁੱਟ ਤੱਕ ਡੂੰਘੀ ਹੋ ਗਈ ਆ ਉਹ।
2.5 ਫੁੱਟ ਤੱਕ ਪਰਮਿਸ਼ਨ ਆ, 15 ਫੁੱਟ ਤੱਕ ਮਿੱਟੀ ਚੱਕੀ ਗਈ।
ਉਹ ਚੱਕੀ ਗਈ ਹੈ, ਜਾ ਕੇ ਆਪਾਂ ਦੇਖ ਸਕਦੇ ਹਾਂ, ਜਦੋਂ ਮਰਜ਼ੀ ਆ ਜਾਓ ਜਾ ਕੇ।
ਤੁਸੀਂ ਆਪਣੇ ਲੈਵਲ ਤੇ ਕਦੀ ਪਤਾ ਕੀਤਾ ਵੀ ਇਹਨਾਂ ਨੇ ਪਰਮਿਸ਼ਨ ਲਈ ਕਿ ਨਹੀਂ ਲਈ?
ਮੈਨੂੰ ਜਿੱਥੇ ਤੱਕ ਮੇਰੀ ਸੂਤਰਾਂ ਤੋਂ ਪਤਾ ਲੱਗਾ ਵੀ ਇਹਨਾਂ ਨੇ ਕੋਈ ਕਿਤੋਂ ਪਰਮਿਸ਼ਨ ਨਹੀਂ ਲਈ, ਨਾ ਉਹਨਾਂ ਨੂੰ ਕੋਈ ਡਰ ਹੈਗਾ, ਕਿਉਂਕਿ ਇਹਨਾਂ ਦੇ ਕੋਲ ਕੋਈ ਸਿਆਸੀ ਜਿਹੜੀ ਹੈਗੀ, ਇਹਨਾਂ ਕੋਲ ਪਾਵਰ ਹੈਗੀ ਹੈ ਕੋਈ, ਜਿਹੜੀ ਉਹ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਣ ਦੇਣੀ।
ਤੁਸੀਂ ਕਹਿ ਰਹੇ ਹੋ ਪਿੰਡ ਦੇ ਵਿੱਚ ਇਹ ਕਬਜ਼ੇ ਕਰੀ ਜਾ ਰਹੇ, ਕਬਜ਼ੇ ਕਿਹੜੀ ਜਗ੍ਹਾ ਤੇ ਕਰ ਰਹੇ ਆ? ਜਾਂ ਆਪਣੀ ਪਰਸਨਲ ਪ੍ਰਾਪਰਟੀ ਉੱਥੇ ਬਣਾ ਰਹੇ ਜਾਂ ਪਿੰਡ ਵਾਸਤੇ?
ਨਹੀਂ, ਇਹਨਾਂ ਨੇ ਪਰਸਨਲ ਪ੍ਰਾਪਰਟੀਆਂ ਬਣਾਈਆਂ ਜੀ ਉਹ।
ਪਰਸਨਲ ਪ੍ਰਾਪਰਟੀਆਂ। ਇੱਕ ਨੇ ਤਾਂ ਉੱਥੇ ਆਪਣੇ ਸਾਰਾ ਪਸ਼ੂ ਡੰਗਰ ਵਗੈਰਾ ਰੱਖੇ ਹੈਗੇ ਆ, ਚਾਰ ਦੀਵਾਰੀ ਕੀਤੀ ਆ, ਉਹ ਸਾਰਾ ਉੱਥੇ ਉਹ ਜਿਹੜਾ ਪੰਚਾਇਤ ਦੀ ਜ਼ਮੀਨ ਆ, ਸਰਕਾਰੀ।
ਮਤਲਬ ਜਗ੍ਹਾ ਸਰਕਾਰੀ ਹੈ? ਜਗ੍ਹਾ ਸਰਕਾਰੀ ਹੈ? ਪੰਚਾਇਤ, ਅੱਛਾ।
ਇਹਨਾਂ ਦਾ ਹੋਰ ਕੋਈ ਵਿਰੋਧ ਨਹੀਂ ਕਰਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕਿਉਂ ਨਹੀਂ ਕਰਦੇ ਪਏ ਹਾਂ।
ਜਿੱਦਾਂ ਦੂਸਰੀ ਪਾਰਟੀ ਦੇ ਬੰਦੇ ਹੈਗੇ, ਜਿੱਦਾਂ ਇਹਨਾਂ ਦੀ ਕੋਈ ਹੋਰ ਪਾਰਟੀ ਹੋ ਗਈ, ਹੋਰ ਪਾਰਟੀ ਦੇ ਕੋਈ ਬੰਦੇ ਕੋਈ
ਨਹੀਂ, ਕੋਈ ਪਾਰਟੀ ਲੈਵਲ ਦੀ ਤਾਂ ਕੋਈ ਗੱਲ ਕਦੀ ਅਸੀਂ ਸਾਡੇ ਨਾਂ ਉੱਤੇ ਦੇਖੀ ਹੈ, ਕੋਈ ਸਿਆਸੀ ਮੁੱਦੇ ਤਾਂ ਨਹੀਂ ਕਦੀ ਕੋਈ ਦੇਖਿਆ ਹੈਗਾ। ਇਹ ਤਾਂ ਸਿਰਫ ਇੱਕ ਇੱਦਾਂ ਵੀ ਜੋ ਗਲਤ ਲੱਗਾ ਮੈਂ ਗਲਤ ਨੂੰ ਗਲਤ ਕਹਿ ਦਿੱਤਾ। ਮੇਰਾ ਵੀ ਇਹ 'ਚ ਕੋਈ ਪਰਸਨਲ ਨਹੀਂ ਹੈਗਾ, ਇੱਕ ਪਿੰਡ ਦਾ ਮਸਲਾ ਹੈਗਾ ਔਰ ਮੈਂ ਗਲਤ ਨੂੰ ਗਲਤ ਕਹਿ ਰਿਹਾ। ਅਗਰ ਉੱਥੇ ਕੋਈ ਸਹੀ ਹੈ ਤੇ ਠੀਕ ਹੈ, ਜੇ ਨਹੀਂ ਸਹੀ ਹੈ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ, ਇਸ ਪੰਚਾਇਤ ਨੂੰ ਡਿਸਮਿਸ ਕੀਤਾ ਜਾਵੇ।
ਤੁਸੀਂ ਮੌਕੇ ਤੇ ਕਦੀ ਸਰਪੰਚ ਸਾਹਿਬ ਨਾਲ ਗੱਲ ਕੀਤੀ ਪਿੰਡ ਦੇ ਮੌਕੇ ਤੇ?
ਨਹੀਂ, ਸਰਪੰਚ ਨਾਲ ਫਿਰ ਪੰਚਾਇਤ ਇਲੈਕਸ਼ਨ ਦੇ ਵੇਲੇ ਦੇ ਸਾਡੇ ਡਿਸਪਿਊਟ ਚੱਲਦੇ ਪਏ ਨਾ, ਕਿਉਂਕਿ ਉਸ ਵੇਲੇ ਜਦੋਂ ਹੋਏ ਸੀ, ਉਸ ਤੋਂ ਬਾਅਦ 'ਚ ਕਦੀ ਗੱਲਬਾਤ ਕੋਈ ਨਹੀਂ ਹੋਈ।
ਅੱਛਾ।
ਨਾ ਮੇਰੇ ਕੋਲ ਕੋਈ ਆਇਆ ਇਹਦੇ ਬਾਰੇ 'ਚ, ਕਿਉਂਕਿ ਜਿੰਨੀਆਂ ਵੀ ਸ਼ਿਕਾਇਤਾਂ ਮੈਂ ਕੀਤੀਆਂ ਹੈਗੀਆਂ ਤੇ ਕਾਪੀ ਉਹਨਾਂ ਨੂੰ ਵੀ ਤੇ ਜਾਂਦੀ ਹੋਣੀ ਆ ਸ਼ਿਕਾਇਤ ਦੀ।
ਅਧਿਕਾਰੀਆਂ ਨੇ ਕੋਈ ਦੌਰਾ ਕੀਤਾ ਉੱਥੇ?
ਨਹੀਂ, ਕਿਸੇ ਨੇ ਕੋਈ ਦੌਰਾ ਨਹੀਂ ਕੀਤਾ, ਕੋਈ ਨਹੀਂ ਉੱਥੇ ਪਹੁੰਚਿਆ।
ਕੋਈ ਜਾਂਚ ਨਹੀਂ ਹੋਈ, ਕੋਈ ਦੌਰਾ ਨਹੀਂ ਹੋਇਆ?
ਕੋਈ ਜਾਂਚ ਨਹੀਂ ਹੋਈ, ਕੋਈ ਉੱਥੇ ਪਹੁੰਚਿਆ ਨਹੀਂਗਾ। ਔਰ ਮੈਂ ਤਾਂ ਇਹ ਗੱਲ ਕਹਿੰਦਾ ਹੈਗਾ ਵੀ ਇਹ ਇੰਨਾ ਕੋਈ ਸਿਆਸੀ ਪ੍ਰਭਾਵ ਹੈਗਾ ਕਿ ਸਰਕਾਰੀ ਅਫਸਰ ਜਿਹੜੇ ਸਾਰੇ ਆਰਾਮ ਨਾਲ ਉਹ ਬਿਲਕੁਲ ਕੁੰਭਕਰਨ ਦੀ ਨੀਂਦ ਜਿਹੜੇ ਸੁੱਤੇ ਪਏ ਆ।
ਠੀਕ ਹੈ।
ਕੋਈ ਇੱਥੇ ਕਾਰਵਾਈ ਨਹੀਂ ਕਰ ਰਿਹਾ, ਜਦੋਂ ਕਿ ਇੱਕ ਬਹੁਤ ਵੱਡਾ ਮੁੱਦਾ ਹੈ। ਕਬਜ਼ੇ ਕਰਨ ਵਾਲਾ ਅਗਰ ਸਰਕਾਰੀ ਕਾਨੂੰਨ ਦੇ ਅਨੁਸਾਰ ਉਹ ਇਲੈਕਸ਼ਨ ਨਹੀਂ ਲੜ ਸਕਦਾ ਔਰ ਉੱਥੇ ਇੱਥੇ ਆ ਕੇ ਜਦੋਂ ਉਹ NOC ਜਾਰੀ ਕਰਾਉਂਦਾ, ਉੱਥੇ ਆ ਕੇ ਉਹ ਇਹ ਸਾਬਤ ਕਰਦਾ ਕਿ ਮੈਂ ਕਿਤੇ ਕਬਜ਼ਾ ਨਹੀਂ ਕੀਤਾ ਔਰ ਉੱਤੇ FIR ਦਰਜ ਹੋਣ ਤੇ ਫਿਰ ਵੀ ਕਾਰਵਾਈ ਨਾ ਹੋਵੇ, ਇਹ ਬੜੀ ਇੱਕ ਹੈਰਾਨ ਕਰਨ ਵਾਲੀ ਗੱਲ ਹੈ ਕਿ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ ਇੱਥੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਰਕਾਰੀ ਅਫਸਰਾਂ ਨੂੰ ਇਹ ਬੇਨਤੀ ਕਰਦਾ ਹਾਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਨਸਾਫ ਕਰੋ, ਜਿੱਥੇ ਕੋਈ ਸਹੀ ਗੱਲ ਹੈ ਸਹੀ ਨੂੰ ਸਹੀ ਕਹੋ ਔਰ ਜਿਹੜਾ ਬੰਦਾ ਗਲਤ ਹੈ ਗਲਤ ਦੇ ਖਿਲਾਫ ਕਾਰਵਾਈ ਕਰੋ।
ਅੱਜ ਫਗਵਾੜਾ ਦੇ ਰੈਸਟ ਹਾਊਸ ਵਿਖੇ ਇੱਕ ਪ੍ਰੈਸ ਕਾਨਫਰੰਸ ਹੋਈ, ਜਿਹਦੇ ਸੰਬੰਧੀ ਅਸੀਂ ਪਹੁੰਚੇ ਹਾਂ ਪਿੰਡ ਨਾਰੰਗਸ਼ਾਹਪੁਰ ਵਿਖੇ ਤੇ ਸਰਪੰਚ ਹਰਵਿੰਦਰ ਕਾਲਾ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਪੱਤਰਕਾਰ ਜਿਨ੍ਹਾਂ ਨੇ ਵੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਵੀ ਜਿਹੜਾ ਛੱਪੜ ਬਣ ਰਿਹਾ ਉਹਦੀ ਜ਼ਮੀਨ ਨੂੰ ਵੇਚਿਆ ਗਿਆ, ਵਿੱਚੋਂ ਮਿੱਟੀ ਨੂੰ ਵੇਚਿਆ ਗਿਆ ਤੇ ਪਲੱਸ ਜਿਹੜੇ ਬਾਹਰ ਰੁੱਖ ਲੱਗੇ ਹੋਏ ਸੀ ਉਹ ਵੀ ਵੇਚ ਦਿੱਤੇ ਗਏ। ਇਸ ਸੰਬੰਧੀ ਗੱਲਬਾਤ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਨਾਲ। ਕੀ ਸੀ ਸਾਰਾ ਮਾਮਲਾ ਜੀ ਇਹ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਹਰਵਿੰਦਰ ਸਿੰਘ, ਪਿੰਡ ਨਾਰੰਗਸ਼ਾਹਪੁਰ। ਜੋ ਕਿ ਸਾਡੇ ਪਿੰਡ ਦੇ ਛੱਪੜ ਦਾ ਕੰਮ ਚੱਲ ਰਿਹਾ ਜੀ। ਛੱਪੜ ਦੇ ਵਿੱਚੋਂ ਜੋ ਮਿੱਟੀ ਕੱਢ ਕੇ ਅਸੀਂ ਆਪਣੀ ਸਰਕਾਰੀ ਜਗ੍ਹਾ 'ਚ ਸਿੱਟੀ ਹੈ, ਕੁਛ ਅਸੀਂ ਕੋਈ ਕਿਸੇ ਪ੍ਰਾਈਵੇਟ ਜਗ੍ਹਾ ਸਾਡੇ ਕੋਲ ਸੀਗੀ, ਉਹਦੇ ਵਿੱਚ ਸਿੱਟੀ, ਉਹ ਚੱਕ ਕੇ ਅਸੀਂ ਉਸੇ ਸਰਕਾਰੀ ਜਗ੍ਹਾ 'ਚ ਗਰਾਊਂਡ ਬਣਾਉਣੀ ਆ ਤੇ ਉੱਥੇ ਲੈ ਕੇ ਜਾਣੀ ਹੈ ਜੀ। ਤੇ ਹੋਰ ਅਸੀਂ ਕੋਈ ਦਰਖਤ ਨਹੀਂ ਵੱਢਿਆ। ਜੋ ਦਰਖਤ ਇੱਕ ਦੋ ਇਹ ਫੋਟੋਆਂ ਲਈ ਫਿਰਦੇ ਆ ਇਹ ਆਪਣੇ ਤਿਲਕ ਰਾਜ ਜੀ, ਇਹ ਕਿਸੇ ਦੀ ਪਰਸਨਲ ਜਗ੍ਹਾ ਉਹਨੇ ਆਪਣੇ ਵੱਢੇ ਆ, ਕੋਈ ਤਾਰਾਂ ਥੱਲੇ ਆਉਂਦਾ ਸੀ ਜਾਂ ਕੋਈ ਇੱਕ ਜਾਮਣ ਚੱਕੀ ਵਾਲਿਆਂ ਦੀ ਉਹ ਨਹੀਂ ਵੱਢੀ ਹੈ ਤੇ ਕੋਈ ਉਰੇ ਖੇਤ ਵਾਲੇ ਦੇ ਖੇਤ ਚ ਆਉਂਦੇ ਸੀ ਉਹਨੇ। ਅਸੀਂ ਕੋਈ ਦਰਖਤ ਨਹੀਂ ਵੱਢਿਆ ਜੀ ਤੇ ਨਾ ਅਸੀਂ ਕੋਈ ਮਿੱਟੀ ਵੇਚੀ ਆ ਤੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਨਾ ਪਤਾ ਆ ਵੀ ਕਿਹਨੂੰ ਮਿੱਟੀ ਕਹਿੰਦੇ ਆ ਵੇਚੀ ਆ। ਤੇ ਦੂਜੀ ਗੱਲ ਇਹ ਆ ਕਿ ਆਪਣੇ ਜੇ ਕੋਈ ਇਦਾਂ ਦਾ ਸੀਗੀ ਕਾਰਵਾਈ ਤੇ ਸਾਨੂੰ ਸਰਕਾਰ ਵੱਲੋਂ ਮਨਜ਼ੂਰੀ, BDO ਦਫ਼ਤਰ ਵੱਲੋਂ ਜੋ ਅਧਿਕਾਰ ਸੀ ਪੱਟਣ ਦਾ ਸੀ, ਉਨਾ ਹੀ ਜੋ ਪਟਾਇਆ ਹੈ, ਸਾਨੂੰ ਕੋਈ ਇਹਦੇ ਬਾਰੇ ਦੂਜਾ ਨਹੀਂ ਹੋਰ।
ਤੇ ਜਿਹੜਾ ਇਹ ਛੱਪੜ ਤੁਸੀਂ ਪੱਟ ਰਹੇ, ਇਹਦਾ ਕੀ ਬਣੇਗਾ ਇੱਥੇ?
ਇਹ ਭਾਜੀ ਇਹਦੇ ਵਿੱਚ ਜਿੱਦਾਂ ਨਾ ਖੂਹ ਬਣ ਕੇ ਤੇ ਇੱਥੋਂ ਪਾਣੀ ਸਾਫ਼ ਹੋ ਕੇ ਜਾਣੀ ਕਿ ਕੋਈ ਖੇਤਾਂ ਨੂੰ ਲਾ ਸਕਦਾ ਜਾਂ ਵੇਸਟ ਜਗ੍ਹਾ, ਵੇਸਟ ਪਾਣੀ ਸਰਕਾਰੀ ਜਗ੍ਹਾ ਆ, ਉੱਥੇ ਪਾਵਾਂਗੇ ਵਿੱਚੋਂ ਵੀ ਵਰਤੋਂ ਰਹੇ ਵੀ ਜਾਣੀ ਕਿ ਪਾਣੀ ਦੀ।
ਨਹੀਂ, ਜਿੱਦਾਂ ਹੁਣ ਪਿੰਡ ਦੇ ਵਿੱਚ ਪਾਣੀ ਕਈ ਵੇਲੇ ਪਿੰਡ ਡੁੱਬ ਜਾਂਦਾ ਜਦੋਂ ਬਾਰਿਸ਼ਾਂ ਦੇ ਦਿਨ ਆਉਂਦੇ ਆ, ਉਹਦੇ ਰਿਗਾਰਡਿੰਗਲੀ ਇਹਦਾ ਕੋਈ ਲਾਭ ਵੀ ਹੋਣ ਵਾਲਾ ਹੈ?
ਹਾਂਜੀ ਭਾਜੀ, ਜਦੋਂ ਮੀਂਹ ਪੈਂਦੇ ਸੀ ਤਾਂ ਪਿੱਛੇ ਜਿਹੇ ਤੁਹਾਨੂੰ ਵੀ ਪਤਾ ਸਾਰਿਆਂ ਨੂੰ, 2-3 ਮਹੀਨੇ ਮੀਂਹ ਪਹਿਲਾਂ ਬਹੁਤ ਪਏ ਤੇ ਲੋਕਾਂ ਦੇ ਮਕਾਨ ਵੀ ਖਰਾਬ ਹੋਏ ਆ, ਡਿੱਗੇ ਵੀ ਆ ਤੇ ਪਾਣੀ ਘਰਾਂ ਦੇ ਵਿੱਚ ਵੜਦਾ ਸੀ ਤੇ ਉਹਦੇ ਸੰਬੰਧ ਵਿੱਚ ਵੀਡੀਓ ਦਫ਼ਤਰ ਨੇ ਕੀਤਾ ਤੇ ਉਹਦੇ ਅਸੀਂ ਹੁਣ ਆਪਾਂ ਨੂੰ ਗ੍ਰਾਂਟ ਮਿਲੀ ਆ ਤੇ ਅਸੀਂ ਕੰਮ ਕਰਾ ਰਹੇ ਹਾਂ।
ਉਹ ਕਹਿੰਦੇ ਜਿਹੜੇ ਪੇੜ ਪੂੜ ਵੱਢੇ ਇਹਨਾਂ ਨੇ, ਉਹ ਪਰਮਿਸ਼ਨ ਵਗੈਰਾ ਕਿਤੋਂ ਨਹੀਂ ਲਈ ਇਹਨਾਂ ਨੇ?
ਪੇੜ ਸਾਰਾ ਦੀ ਵੱਢੇ ਕੋਈ ਨਹੀਂ, ਨਾ ਸਾਨੂੰ ਪਤਾ ਹੀ ਹੈ।
ਨਹੀਂ, ਅਸੀਂ ਆਪਣੇ ਜਿਹਨਾਂ ਦੇ ਆਪਣੇ ਸੀ ਉਧਰ ਜਗ੍ਹਾ ਉਹਨਾਂ ਦੀ ਆਪਣੀ
ਜੇ ਕਿਸੇ ਉਹਨੀ ਵੱਢੇ ਆ, ਢੇਰਾਂ ਦੀਆਂ ਜਗ੍ਹਾ ਆ, ਕੁਛ ਚੱਕੀ ਵਾਲੇ ਦੀ ਆਪਣੀ ਜਗ੍ਹਾ, ਉਹਨੇ ਜਾਮਣ ਵੱਢੀ ਆ ਆਪਣੇ ਥੱਲੇ ਤਾਰਾਂ ਦੇ ਟਰਾਂਸਫਾਰਮ ਲੱਗਾ ਆ, ਉੱਥੇ ਦੇਖ ਸਕਦੇ ਹੋ ਤੁਸੀਂ।
ਮਤਲਬ ਜਿਹੜਾ ਆਪਦਾ ਪਰਸਨਲ ਸੀਗਾ ਉਹ ਨਹੀਂ ਸਾਡੇ
ਕੁਛ ਪੁਰਾਣੇ 10 15 ਸਾਲ 20 ਸਾਲ ਪਤਾ ਨਹੀਂ ਕਦੋਂ ਦੇ ਪੁਰਾਣੇ ਵਿੱਚ ਗਾਰ ਦੇ ਡਿੱਗੇ ਹੋਊਗੇ, ਮੁੱਢ ਜਿਹੜਾ ਉਹ ਤੁਸੀਂ ਦੇਖ ਸਕਦੇ ਆ ਪਈਆਂ ਵੀ ਆ ਤੇ ਉਹ ਪਏ ਆ ਜੀ, ਅਸੀਂ ਕੋਈ ਦਰਖਤ ਨਹੀਂ ਵੱਢੇ।
ਜਿਹੜੇ ਉਹਦੇ ਵੱਲੋਂ ਆਰੋਪ ਲਗਾਏ ਗਏ ਆ ਉਹ ਸਾਰੇ ਬੇਬੁਨਿਆਦ ਆ?
ਬਿਲਕੁਲ ਬੇਬੁਨਿਆਦ ਆ ਜੀ। ਇਹ ਜੇਸੀਬੀ ਵਾਲੇ ਮਸ਼ੀਨ ਤੋਂ ਅੱਜ ਤੋਂ ਹਫ਼ਤਾ ਕੁ ਪਹਿਲਾਂ ਜਦੋਂ ਕੰਮ ਚੱਲਦਾ ਸੀ ਉਹਦਾ ਆਇਆ ਸੀ, ਉਹਨੂੰ ਕਹਿੰਦਾ ਜੀ ਮੈਂ ਹੈਗਾ ਪ੍ਰੈਸ ਰਿਪੋਰਟਰ ਤੇ ਮੈਨੂੰ 10,000 ਰੁਪਇਆ ਦੇ, ਤੇ ਉਹਨੇ ਇਹਨੂੰ ਪੈਸੇ ਨਹੀਂ ਦਿੱਤੇ।
10,000 ਰੁਪਈਆ ਦਿਓ।
ਉਦੋਂ ਬਾਅਦ ਇਦਾਂ ਦੀਆਂ ਗੱਲਾਂ ਕਰਨ ਲੱਗ ਪਿਆ ਜੀ। ਤੇ ਅਸੀਂ ਦੇਖੋ ਕਾਹਦੇ ਪੈਸੇ ਦੀ, ਅਸੀਂ ਕੋਈ ਸਰਕਾਰ ਦਾ ਨੇ ਪੈਸੇ ਦਿੱਤੇ, ਅਸੀਂ ਪਿੰਡ ਦਾ ਕੰਮ ਕਰ ਰਹੇ ਹਾਂ, ਕੋਲੋਂ ਪੈਸੇ ਖਰਚ ਰਹੇ ਹਾਂ।
ਪੈਸੇ ਕਾਹਦੇ ਮੰਗਦਾ?
ਇਹ ਪੈਸੇ ਮੰਗਦਾ ਪਤਾ ਨਹੀਂ ਕਿਹੜੀ ਅਖਬਾਰ ਦਾ, ਆਪਾਂ ਕੋਈ ਸਾਰੇ ਪ੍ਰੈਸ ਰਿਪੋਰਟਰ ਨਹੀਂ ਇਦਾਂ ਦਿੰਦੇ ਵੀ ਪਤਾ ਨਹੀਂ ਕਿਹੜੀ ਅਖਬਾਰ ਦੀ ਧਮਕੀ ਦੇ ਕੇ ਪੈਸੇ ਮੰਗਦਾ ਆਣ ਕੇ।
ਪਿੰਡ ਦੇ ਵਿਅਕਤੀ ਹੈ ਜਾਂ ਬਾਹਰ ਕਿਤੇ ਰਹਿੰਦੇ?
ਇਹ ਬਾਹਰਲੇ ਸਾਡੇ ਕਲੋਨੀ ਆ, ਕਲੋਨੀ ਆ, 4-5 ਸਾਲ ਹੋ ਗਏ ਤੇ ਬਾਹਰ ਕਲੋਨੀ ਜਾਣ ਕੇ ਰਹਿੰਦਾ ਜੀ।
4 ਸਾਲਾਂ ਤੋਂ
ਸਾਨੂੰ ਤਾਂ ਇਹ ਪਤਾ ਵੀ ਹੈ ਨਹੀਂ ਕਿ ਪ੍ਰੈਸ ਰਿਪੋਰਟਰ ਹੈਗਾ ਕਿ ਨਹੀਂ ਹੈਗਾ, ਧਮਕੀਆਂ ਦਿੰਦਾ ਵੀ ਮੈਂ ਪ੍ਰੈਸ ਵੀ ਕਿੱਥੇ ਦਾ ਆ।
ਇਹ ਨਹੀਂ ਪਤਾ ਪਿੱਛੋਂ ਹੈ ਕਿਹੜੇ ਪਿੰਡ
ਵੀ ਸਾਨੂੰ ਇਹ ਵੀ ਆਪਾਂ ਪ੍ਰੈਸ ਰਿਪੋਰਟਰਾਂ ਨੂੰ ਨਹੀਂ ਮਾੜਾ ਕਹਿੰਦੇ, ਆਪਾਂ ਇਹਨੂੰ ਕਹਿੰਦੇ ਆ ਵੀ ਜੇ ਪ੍ਰੈਸ ਰਿਪੋਰਟਰ ਵੀ ਹੈਗਾ ਆ ਤਾਂ ਤੂੰ ਗਲਤ ਕੰਮ ਇਹ ਕਿਉਂ ਕਰਦਾ, ਪੈਸੇ ਕਿਉਂ ਮੰਗਦਾ ਲੋਕਾਂ ਤੋਂ। ਪਹਿਲਾਂ ਵੀ ਸਾਡੇ ਪਿੰਡ ਇਲੈਕਸ਼ਨ ਵੇਲੇ ਇਹਨੇ ਪੇਪਰ ਭਰੇ ਸੀ, ਉਦੋਂ ਵੀ ਕਹਿੰਦਾ ਮੈਨੂੰ ਪੈਸੇ ਦੇਵੋਗੇ ਤਾਂ ਮੈਂ ਚੱਕ ਲੂੰਗਾ ਤੇ ਨਹੀਂ ਮੈਂ ਖੜਨਾ। ਅਸੀਂ ਕਿਹਾ ਵੀ ਗੁਰਦੁਆਰਾ ਸਾਹਿਬ ਸੀਗਾ, ਅਸੀਂ ਕਿਹਾ ਖੜ ਜਾ ਤੂੰ, ਖੜ ਸਕਦਾ, ਤੇਰਾ ਵੀ ਅਧਿਕਾਰ ਆ। ਇਹਨੇ ਆਪਣਾ ਮੁੰਡਾ ਵੀ ਖੜਾ ਕੀਤਾ ਪੰਚੀ ਤੇ ਆਪ ਵੀ ਖੜਾ ਹੋਇਆ ਤੇ ਆ ਬਾਅਦ ਚ ਇਹਨੇ ਆਪੇ ਪੇਪਰ ਚੱਕ ਲਏ ਤੇ ਜੋ ਸਾਡੀ ਪੰਚਾਇਤ ਸਰਬਸੰਮਤੀ ਨਾਲ ਬਣ ਗਈ ਸੀ, ਸਾਰਾ ਪਿੰਡ ਦਾ ਇੱਕ ਆ, ਬੜਾ ਵਧੀਆ ਕੰਮ ਚੱਲ ਰਿਹਾ, ਕੋਈ ਪਿੰਡੋਂ ਕਿਸੇ ਨੂੰ ਇਤਰਾਜ਼ ਨਹੀਂ ਆ।
ਤੁਹਾਨੂੰ ਕੀ ਲੱਗਦਾ ਉਹ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ?
ਪਿੰਡ ਦਾ ਮਾਹੌਲ ਖਰਾਬ ਕਰਦਾ ਜੀ।
ਮਾਹੌਲ ਖਰਾਬ ਕਰ ਰਿਹਾ। ਇਹਦੇ ਨਾਲ ਕੋਈ ਪਿੰਡ ਦਾ ਇੱਕ ਵੀ ਮੈਂਬਰ ਨਹੀਂ ਤੁਰਦਾ, ਇੱਕ ਵੀ ਬੰਦਾ ਨਹੀਂ ਇਹਦੇ ਪਿੰਡ ਦੇ ਨਾਲ ਇਹਦੇ ਨਾਲ ਤੁਰਦਾ। ਅਸੀਂ ਦੇਖੋ ਚਾਰ ਬੰਦੇ ਖੜਦੇ ਨਹੀਂ ਆ, ਤੁਸੀਂ ਆਓ ਸਾਡੇ ਨਾਲ, ਅਸੀਂ ਤੁਹਾਡੇ ਮੋਹਰੇ 50 ਬੰਦੇ ਪਿੰਡ ਦੇ ਆ ਕੇ ਖੜੇ ਹੋਣਗੇ ਸਾਡੇ ਨਾਲ। ਇਹਦੇ ਨਾਲ ਇੱਕ ਵੀ ਬੰਦਾ ਨਹੀਂ ਖੜਦਾ।
ਬਿਨਾਂ ਵਜ੍ਹਾ ਤੋਂ ਪਿੰਡ ਦੀ ਪੰਚਾਇਤ ਦੀ, ਸਰਪੰਚ ਦੀ, ਪੰਚਾਂ ਦੀ, ਸਾਰਿਆਂ ਦੀ, ਲੰਬੜਦਾਰਾਂ ਦੀ ਛਵੀ ਖਰਾਬ ਕਰ ਰਿਹਾ ਜੀ। ਪਤਾ ਨਹੀਂ ਬਾਹਰੋਂ ਆਣ ਕੇ ਕਿਉਂ ਸਾਨੂੰ ਇਦਾਂ ਪਰੇਸ਼ਾਨ ਕਰ ਰਿਹਾ ਪੰਚਾਇਤ ਨੂੰ। ਤੇ ਇੱਥੇ ਬਣਦੀ ਕਾਰਵਾਈ ਇੱਥੇ ਕੀਤੀ ਜਾਵੇ ਜੀ, ਜਿਹੜਾ ਉਲਟਾ ਪੰਚਾਇਤ ਨੂੰ ਕਹਿੰਦਾ, ਪੰਚਾਇਤ ਨੇ ਤਾਂ ਕੋਈ ਇਦਾਂ ਦਾ ਗਲਤ ਕੰਮ ਹੀ ਨਹੀਂ ਕੀਤਾ।
ਕਾਰਵਾਈ ਕੀਤੀ ਜਿਹੜਾ ਤੁਹਾਨੂੰ ਵੀ ਇਹ ਕਹਿ ਕਹਿ ਕੇ ਇਦਾਂ ਲੈ ਕੇ ਆ, ਝੂਠ ਬੋਲ ਕੇ ਲੈ ਕੇ ਆਇਆ, ਹੁਣ ਤੁਹਾਡੇ ਸਾਹਮਣੇ ਹੀ ਉਹ ਦੌੜ ਗਿਆ।
ਹਾਂਜੀ।
ਤੇ ਤੁਸੀਂ ਉਹਨੂੰ ਆਵਾਜ਼ਾਂ ਆਪਾਂ ਮਾਰ ਰਹੇ ਸੀ ਵੀ ਆ ਜਾ ਹੁਣ ਆ ਕੇ ਗੱਲ ਕਰ, ਤੂੰ ਇੱਥੇ ਬਹਿ ਕੇ ਸਾਡੇ ਸਾਹਮਣੇ ਗੱਲ ਕਰ, ਤੇ ਤੁਹਾਡੇ ਸਾਹਮਣੇ ਉਹ ਭੱਜ ਗਿਆ, ਜਦ ਕਿ ਉਹਨੂੰ ਭੱਜਣਾ ਨਹੀਂ ਚਾਹੀਦਾ, ਉਹ ਤੁਹਾਨੂੰ ਲੈ ਕੇ ਆਇਆ ਸੀਗਾ।
ਉਹਨੂੰ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਨੀ ਚਾਹੀਦੀ ਸੀਗੀ ਸਾਡੇ ਨਾਲ, ਉਹ ਆਪ ਦੌੜ ਗਿਆ।
ਠੀਕ ਹੈ ਜੀ, ਧੰਨਵਾਦ।
ਦੇਖੋ, ਇਹ ਤਾਂ ਤੁਹਾਨੂੰ ਵੀ ਪ੍ਰੈਸ ਭਾਈਚਾਰੇ ਨੂੰ ਇਦਾਂ ਦੇ ਬੰਦੇ ਉੱਤੇ ਨੱਥ ਪਾਉਣੀ ਚਾਹੀਦੀ ਆ ਵੀ ਜਿਹੜੀ ਲੋਕਾਂ ਨੂੰ ਨਜਾਇਜ਼ ਪ੍ਰੈਸ ਦੀਆਂ ਧਮਕੀਆਂ ਦੇ ਕੇ ਪੈਸੇ ਮੰਗ ਰਿਹਾ, ਲੋਕਾਂ ਨੂੰ ਬਲੈਕਮੇਲ ਕਰ ਰਿਹਾ।
ਲੋਕਾਂ ਦੇ ਪਲਾਟ ਦਿਖਾਲ ਦਿਖਾਲ ਤੈਨੂੰ ਕਹੀ ਜਾਂਦਾ ਇਹ 'ਚ ਮਿੱਟੀ ਪਾਤੀ, ਉਹ 'ਚ ਮਿੱਟੀ ਪਾਤੀ।
ਹੁਣ ਸਾਨੂੰ ਕੀ ਪਤਾ ਕਿਹਨੇ ਪਾਈ ਮਿੱਟੀ। ਅਸੀਂ ਤਾਂ ਆਪਣੇ ਪ੍ਰਾਈਵੇਟ ਕਿਸੇ ਤੋਂ ਜਗ੍ਹਾ ਪੁੱਛੀ ਆ, ਉਹ ਵੀ ਹਫ਼ਤੇ ਲਈ ਪੁੱਛੀ ਸੀ। ਉਹ ਹੁਣ 2 ਦਿਨ ਹੋ ਗਏ ਸਾਨੂੰ ਰੋਜ਼ ਪਰੇਸ਼ਾਨ ਕਰਦਾ ਵੀ ਚੱਕੋ। ਆਈ ਕਿ ਕੋਈ ਗੱਲ ਨਹੀਂ ਵੀ ਅਸੀਂ ਚੁਕਾਉਂਦੇ ਹਾਂ, ਉਲਟਾ ਸਾਨੂੰ ਤਾਂ ਡਬਲ ਖਰਚਾ ਉਹਦਾ ਆਪਣੇ ਕੋਲੋਂ ਅਸੀਂ ਕਰਕੇ ਚੱਕਣਾ, ਟਰਾਲੀਆਂ ਵੀ ਲਾਉਣੀਆਂ, ਜੇਸੀਬੀ ਲਾਉਣੀ ਹੈ।
ਜੇਸੀਬੀ ਵੀ ਸੱਦਣੀ।
ਸਾਵੇਂ ਉਸੇ ਮਸ਼ੀਨ ਨੇ ਭਰਨੀਆਂ ਸੀ, ਚੱਲ ਜਾਣੀਆਂ ਸੀ। ਉਹ ਗਾਰ ਕਰਕੇ ਸੜਕ ਦੇ ਲੋਕਾਂ ਦੇ ਸੱਟਾਂ ਲੱਗਣ ਦਾ ਖਾਸਾ ਵੀ ਲੋਕੀ ਆਲੇ ਦੁਆਲੇ 10 ਪਿੰਡਾਂ ਦਾ ਆਉਣ ਜਾਣ ਹੈਗਾ ਵੀ ਕਿਸੇ ਦੇ ਸੱਟ ਚੋਟ ਨਾ ਲੱਗ ਜਾਵੇ, ਕੋਈ ਸਾਨੂੰ
ਇਸ ਕਰਕੇ ਅਸੀਂ ਮੁੱਢ ਸਟਵਾਤੀ ਵੀ ਚਲੋ ਸੁੱਕ ਜਾਏਗੀ ਤੇ ਮੁੜ ਕੇ ਚਲੋ ਆਪਾਂ।
ਇਹੀ ਸਾਡੀ ਬੇਨਤੀ ਹੈ ਜੀ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।